ਛਿਆਲੀ।
ਹਾਲ ਜੀ, ਤੁਸੀਂ ਦੇਖ ਰਹੇ ਹੋ ਅਕਾਲ ਨਿਊਜ਼ ਟੀਵੀ ਤੇ ਅਸੀਂ ਖੜੇ ਹਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਬੁਰਜ ਮਹਿਮਾ, ਜਿੱਥੇ ਅੱਜ ਕਿਸਾਨਾਂ ਵੱਲੋਂ ਰਲ ਕੇ ਜਿਹੜਾ ਕਿਸਾਨ ਸ਼ਹੀਦ ਹੋਏ ਆ ਧਰਨੇ ਤੇ ਗਏ, ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਇੱਥੇ ਇਕੱਠ ਕੀਤਾ ਹੈ। ਤੇ ਕਿਸਾਨ ਮਜ਼ਦੂਰ ਤੇ ਜਿਹੜੀਆਂ ਕਿਸਾਨ ਔਰਤਾਂ ਕਾਫੀ ਜਿਹੜੇ ਇਕੱਠੇ ਹੋ ਕੇ ਉਹਨਾਂ ਨੇ ਕਿਸਾਨਾਂ ਨੂੰ ਅੱਜ ਜਿਹੜੇ ਸ਼ਹੀਦ ਹੋਏ ਆ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ। ਤੇ ਸਾਡੇ ਨਾਲ ਹੈਗੇ ਕਿਸਾਨ ਆਗੂ, ਉਹਨਾਂ ਨਾਲ ਗੱਲ ਕਰਦੇ ਹਾਂ।
ਮੇਰਾ ਨਾਮ ਜਗਸੀਰ ਸਿੰਘ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਕਮੇਟੀ ਮੈਂਬਰ। ਜੋ ਅੱਜ ਅਸੀਂ ਮੁਹਿੰਮ ਤੋਰੀ ਹੋਈ ਆ, ਜਿਹੜੇ ਦਿੱਲੀ 'ਚ ਸ਼ਹੀਦ ਹੋਏ ਆ ਜਾਂ ਤਿੰਨ ਮਹੀਨਿਆਂ 'ਚ ਕਿਸਾਨ ਸ਼ਹੀਦ ਹੋਏ ਆ, ਉਹਨਾਂ ਦੀਆਂ ਸ਼ਰਧਾਂਜਲੀਆਂ ਭੇਟ ਕੀਤੀਆਂ ਜਾ ਰਹੀਆਂ। ਤੇ ਅੱਜ ਬੁਰਜ ਮਹਿਮਾ ਤੋਂ ਅਸੀਂ ਪਹਿਲਾ ਪਿੰਡ ਸਟਾਰਟ ਕਰਕੇ ਲਗਾਤਾਰ ਤੇਈ ਤਰੀਕ ਤੱਕ ਇਹ ਪਿੰਡਾਂ 'ਚ ਇਹਨਾਂ ਨੂੰ ਜਿਹੜੀ ਮਤਲਬ ਸ਼ਰਧਾਂਜਲੀਆਂ ਭੇਟ ਕਰਨੀਆਂ ਤੇ ਚੌਵੀ ਤਰੀਕ ਨੂੰ ਬਲਾਕ ਪੱਧਰੇ ਵੱਡੇ ਇਕੱਠ ਕਰਕੇ ਉਹਨਾਂ ਦਾ ਵੱਡੇ ਸਮਾਗਮ ਕਰਨੇ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਕਰਨੇ ਆ। ਤੇ ਅੱਜ ਜਿਵੇਂ ਬੁਰਜ ਮਹਿਮਾ 'ਚ ਵੱਡੀ ਗਿਣਤੀ 'ਚ ਔਰਤਾਂ ਆਈਆਂ ਤੇ ਬਜ਼ੁਰਗ ਤੇ ਨੌਜਵਾਨ ਆਈ, ਪਿੰਡ ਪਿੰਡ ਅਸੀਂ ਜਾ ਕੇ ਇਹ ਜਿਹੜੀ ਇਹਨਾਂ ਨੂੰ ਸ਼ਰਧਾਂਜਲੀਆਂ ਭੇਟ ਕਰਨੀਆਂ। ਤੇ ਜਿਹੜੇ ਬਾਈ ਦਿਨਾਂ 'ਚ ਬਾਈ ਕਿਸਾਨ ਸ਼ਹੀਦ ਹੋ ਗਿਆ, ਕਿਸੇ ਦਾ ਪੁੱਤ ਸੀ, ਕਿਸੇ ਦਾ ਧੀ ਸੀ, ਇੱਕ ਨੌਜਵਾਨ ਜਿਹੜਾ ਚਾਲੀ ਦਿਨ ਹੋਏ ਸੀ ਵਿਆਹ ਨੂੰ ਉਹ ਸ਼ਹੀਦ ਹੋਇਆਗਾ, ਕੜੀ ਵਰਗੇ ਨੌਜਵਾਨ ਹੋਇਆ। ਉਹਨਾਂ ਪਰਿਵਾਰਾਂ ਨੂੰ ਪੁੱਛ ਕੇ ਵੇਖੋ ਉਹਨਾਂ ਦੇ ਦਿਲਾਂ ਤੇ ਕੀ ਬੀਤਦੀ ਆ। ਇਹ ਖੇਤੀ ਦੇ ਜਿਹੜੇ ਕਾਲੇ ਕਾਨੂੰਨ ਤਿੰਨ ਮੋਦੀ ਲੈ ਕੇ ਆਇਆਗਾ, ਠੰਡ 'ਚ ਸਾਡੇ ਬਜ਼ੁਰਗ ਬਾਪੂ ਮਾਤਾ ਨੌਜਵਾਨ ਦਿੱਲੀ ਬੈਠੇ ਹੋਏ ਆ, ਬਾਈ ਤੇਈ ਦਿਨ ਹੋ ਗਏ, ਤਾਂ ਮੋਦੀ ਦੇ ਕੰਨ ਤੇ ਜੂੰ ਨਹੀਂ ਸਰਕੀ। ਤੇ ਅਸੀਂ ਪਿੰਡਾਂ 'ਚ ਲਾਮਬੰਦੀਆਂ ਕਰਕੇ ਨਾਲ ਉੱਥੇ ਦਿੱਲੀ ਵੱਡੀ ਪੱਧਰ ਤੇ ਲਿਜਾ ਰਹੇ ਹਾਂ। ਛੱਬੀ ਤਰੀਕ ਨੂੰ ਘਰੌਣੀ ਬਾਰਡਰ ਤੋਂ ਤੇ ਸਤਾਈ ਤਰੀਕ ਨੂੰ ਅੱਠ ਜ਼ਿਲ੍ਹੇ ਡੱਬਵਾਲੀ ਬਾਨ ਕੀ ਆ ਬਾਰਡਰ ਤੋਂ ਉੱਥੋਂ ਤੋਰਨੇ ਆ। ਤੇ ਜਿੰਨਾ ਚਿਰ ਇਹ ਕਾਲੇ ਕਾਨੂੰਨ ਮੋਦੀ ਰੱਦ ਨਹੀਂ ਕਰਦਾ, ਓਨਾ ਚਿਰ ਅਸੀਂ ਇਹ ਧਰਨੇ ਉੱਥੇ ਦਿੱਲੀ 'ਚ ਲਗਾਤਾਰ ਜਾਰੀ ਰੱਖਾਂਗੇ।
ਜਿਵੇਂ ਤੁਸੀਂ ਦੇਖ ਰਹੇ ਹੋ ਵੀ ਨਾਲ ਜਿਹੜੇ ਸਰਕਾਰੀ ਅ, ਅਧਿਆਪਕ ਹੈ ਉਹਨਾਂ ਵੱਲੋਂ ਵੀ ਪੂਰਾ ਜਿਹੜਾ ਸਹਿਯੋਗ ਮਿਲ ਰਿਹਾ ਹੈ। ਤੇ ਸਾਡੇ ਨਾਲ ਹੈਗੇ ਮਾਸਟਰ ਜੀ। ਤੇ ਮਾਸਟਰ ਜੀ, ਤੁਸੀਂ ਇਹ, ਅ, ਧਰਨੇ 'ਚ ਜਿਹੜਾ ਸਹਿਯੋਗ ਦੇ ਰਹੇ ਹੋ, ਤੁਸੀਂ ਸਰਕਾਰੀ ਮੁਲਾਜ਼ਮ ਹੋਣ ਦੇ ਨਾਤੇ ਤੁਹਾਨੂੰ ਅ, ਸਰਕਾਰ ਤੋਂ ਥੋੜ੍ਹਾ ਡਰ ਨਹੀਂ ਲੱਗਦਾ ਵੀ ਸਾਡੇ ਤੇ ਕੋਈ ਅਸਰ?
ਕਿਉਂਕਿ ਜਿਹੜੀ ਸਾਡਾ ਪੰਜਾਬ ਦਾ ਸੂਬਾ ਜਾਂ ਭਾਰਤ ਆ, ਸੱਤਰ ਪਰਸੈਂਟ ਜਿਹੜੀ ਖੇਤੀ 'ਤੇ ਨਿਰਭਰ ਹੈਗਾ। ਤਾਂ ਜਿਹੜੇ ਕਿਸਾਨ ਆ, ਅਸੀਂ ਵੀ ਇੱਕ ਕਿਸਾਨਾਂ ਮਜ਼ਦੂਰਾਂ ਦੇ ਹੀ ਪੁੱਤਰ ਆਂਗੇ। ਅਸੀਂ ਇਹ ਗੱਲ ਨੂੰ ਸਮਝਦੇ ਹਾਂ ਵੀ ਜੇਕਰ ਇਹ ਕਿਸਾਨ 'ਤੇ ਮਾਰ ਹੈ ਤਾਂ ਇਹ ਕੁੱਲ ਵਰਗ 'ਤੇ ਮਾਰ ਹੈ, ਇਹ ਵੀ ਮ- ਛੋਟੇ ਮੁਲਾਜ਼ਮਾਂ 'ਤੇ ਵੀ ਮਾਰ ਹੈ, ਦੁਕਾਨਦਾਰਾਂ 'ਤੇ ਵੀ ਮਾਰ ਹੈ। ਕਿਉਂਕਿ ਉਦਾਹਰਨ ਦੇ ਤੌਰ 'ਤੇ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਆ, ਅਡਾਨੀ ਅੰਬਾਨੀ ਵਰਗਿਆਂ ਦੇ ਘਰਾਣੇ ਆ, ਉਹਨਾਂ ਦੇ ਵੱਡੇ ਵੱਡੇ ਮਾਲ ਖੁੱਲ੍ਹੇ ਨੇ, ਤਾਂ ਉਹਨਾਂ ਨੇ ਛੋਟੀਆਂ ਜਿਹੜੀਆਂ ਦੁਕਾਨਦਾਰੀਆਂ ਨੂੰ ਐਂ ਖਤਮ ਕਰ ਦੇਣਾ।
ਬਾਅਦ ਚ ਵਿੱਚ ਇਕੱਲੀ ਬੁੜੀਆਂ ਦੀ ਉਹ ਕਰਨੀ ਮਾੜੀ ਜਿਹੀ, ਆਪਾਂ ਰੈਸਟ ਆ ਲੈਣਗੀਆਂ।
ਕਿਉਂਕਿ ਜਿਵੇਂ ਛੋਟੀਆਂ ਦੁਕਾਨਦਾਰ ਹੈ, ਉੱਥੇ ਇੱਕ ਮਾਲ ਦੇ ਵਿੱਚ ਬਹੁਤ ਛੋਟੇ ਛੋਟੇ ਦੁਕਾਨਦਾਰਾਂ ਨੇ ਆਪਦੀ ਰੋਜੀ ਰੋਟੀ ਕਮਾਉਣੀ ਹੁੰਦੀ ਹੈ, ਤਾਂ ਅਡਾਨੀਆਂ ਅੰਬਾਨੀਆਂ ਦੇ ਮੌ ਮੌਲਾਂ ਨੇ ਉਹਨਾਂ ਨੂੰ ਜਿਵੇਂ ਖਤਮ ਕੀਤਾ, ਅਤੇ ਐਈਂ ਜਿਵੇਂ ਸਰਕਾਰੀ ਅਦਾਰੇ ਆ, ਉਹਨਾਂ ਨੂੰ ਵੀ ਲਗਾਤਾਰ ਸਰਕਾਰ ਖਤਮ ਕਰਦੀ ਜਾ ਰਹੀ ਆ। ਜਿਵੇਂ ਸਕੂਲ ਹੈ, ਉਹ ਵੀ ਤਾਂ ਸਰਕਾਰੀ ਹੈ ਜਿਹੜੇ ਉਹ ਖਤਮ ਕਰਨ ਤੇ ਤੁਲੀ ਹੋਈ ਆ। ਉਹਦੇ ਵਿੱਚ ਵੀ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਬੱਚਿਆਂ ਨੂੰ ਸਹੀ ਜਿਹੜੀ ਸਿੱਖਿਆ ਮੁਹੱਈਆ ਨਹੀਂ ਕਰਵਾਈ ਜਾ ਰਹੀ। ਉਹਦਾ ਕਾਰਨ ਇਹ ਹੈਗੇ ਵੀ ਹੁਣ ਵੀ ਜਿਵੇਂ ਅਸੀਂ ਲਗਾਤਾਰ ਮੰਗ ਕਰ ਰਹੇ ਹਾਂ ਵੀ ਜਿਹੜੇ ਸਕੂਲ ਖੋਲ੍ਹਣੇ ਚਾਹੀਦੇ ਆ, ਪਰ ਸਰਕਾਰ ਸਕੂਲ ਨਹੀਂ ਖੋਲ੍ਹ ਰਹੀ, ਕਿਉਂਕਿ ਕਾਰਨ ਉਹਨਾਂ ਦਾ ਇਹ ਆ ਵੀ ਇਹ ਜਿਹੜੇ ਬੱਚੇ ਕੁਝ ਸਿੱਖ ਨਾ ਜਾਣ। ਅਸੀਂ ਚਾਹੁੰਦੇ ਹਾਂ ਵੀ ਸਕੂਲ ਖੋਲ੍ਹੇ ਜਾਣ, ਜਿਵੇਂ ਸਿਹਤ ਵਿਭਾਗ ਵਾਲੇ ਉੱਥੇ ਪੂਰੇ ਪ੍ਰਬੰਧ ਕਰਕੇ ਤਾਂ ਸਿੱਖਿਆ ਮੁਹੱਈਆ ਕੀਤੀ ਜਾ ਸਕਦੀ ਹੈ, ਪਰ ਉਹਨਾਂ ਨੇ ਕੀ ਕੀਤਾ ਹੋਇਆ ਵੀ ਕਲਸਟਰ ਲੈਵਲ 'ਤੇ ਐਂ ਸਕੂਲ ਬਣਾਉਣੇ ਆ, ਜਿੱਥੇ ਉਹਨਾਂ ਨੇ ਉੱਥੋਂ ਐਲ ਈ ਡੀ ਦੇ ਜ਼ਰੀਏ ਇੱਕ ਅਧਿਆਪਕ ਦੇ ਮਤਲਬ ਹੋਰ ਸਕੂਲਾਂ ਦੇ ਵਿੱਚ ਪੜ੍ਹਾਇਆ ਜਾਣਾ ਗਾ, ਉੱਥੋਂ ਹੀ ਉਹਨਾਂ ਨੇ ਉੱਥੋਂ ਰਿਲੇ ਕਰਿਆ ਕਰਨਾ ਅਤੇ ਦੂਜੇ ਬੈਠੇ ਪ ਵੱਖ-ਵੱਖ ਸਕੂਲਾਂ ਦੇ ਵਿੱਚ ਬੱਚਿਆਂ ਨੇ ਜਿਵੇਂ ਪੜ੍ਹਨਾ। ਤਾਂ ਐਂ ਜਿੱਥੇ ਇਹ ਅਧਿਆਪਕਾਂ 'ਤੇ ਮਾਰ ਹੋਊਗੀ, ਉਵੇਂ ਗਰੀਬਾਂ ਦੇ ਬੱਚਿਆਂ 'ਤੇ ਵੀ ਇੱਕ ਵੱਡੀ ਮਾਰ ਹੋਊਗੀ, ਐਂ ਸਿੱਖ ਨਹੀਂ ਸਕਣਾ। ਅਸੀਂ ਬੱਚਿਆਂ ਨੂੰ ਆਪਦੀ ਗੋਦੀ ਦੇ ਵਿੱਚ ਲੈ ਲੈ ਕੇ ਤੇ ਨਾਲ ਖਲਿਆਰ ਕੇ ਜਿਹੜੀ ਚੀਜ਼ ਸਿਖਾਉਣੀ ਹੁੰਦੀ ਹੈ, ਤੇ ਐਂ ਉਹ ਐਲ ਈ ਡੀ ਦੇ ਜ਼ਰੀਏ ਬੱਚੇ ਜਿਹੜੇ ਨਹੀਂ ਸਿੱਖ ਸਕਦੇ। ਇਸ ਨੂੰ ਅਸੀਂ ਇੱਕ ਵੱਡੀ ਮਾਰ ਸਮਝਦੇ ਹਾਂ।
ਆ ਬੱਚਿਆਂ ਨੂੰ ਮਾੜਾ ਪਰਾਂ ਸਾਈਡ ਤੇ ਹੋ।
ਇਹ ਇੱਕ ਕਾਰਪੋਰੇਟ ਘਰਾਣਿਆਂ ਦਾ ਹੱਲਾ ਸਰਕਾਰੀ ਅਦਾਰਿਆਂ ਤੇ, ਜਿਵੇਂ ਵੱਖ-ਵੱਖ ਇਹ ਤੋਂ ਪਹਿਲਾਂ ਬਿਜਲੀ ਬੋਰਡ ਤੇ ਵੀ ਹੱਲਾ ਸੀਗਾ ਤੇ ਸਕੂਲਾਂ ਦੇ ਉੱਤੇ ਵੀ ਇਹ ਹੱਲਾ, ਤੇ ਆਈਂ ਇੱਕ ਸਾਡਾ ਜਿਹੜਾ ਕਿਸਾਨੀ ਤਬਕਾ ਰਹਿ ਗਿਆ ਸੀ ਉਹ ਤੇ ਵੀ ਇੱਕ ਵੱਡਾ ਹੱਲਾ ਹੱਲਾ। ਤੇ ਇਵੇਂ ਹੀ ਅਸੀਂ ਇਸ ਅੰਦੋਲਨ ਦੇ ਵਿੱਚ ਮੁਲਾਜ਼ਮ ਵੱਡੇ ਪੱਧਰ ਤੇ ਉੱਤੇ ਅਸੀਂ ਇਹਦੇ ਨਾਲ ਰਲ ਕੇ ਚੱਲੇ।
ਜਿਵੇਂ ਤੁਸੀਂ ਜਾਣਦੇ ਹੋ ਵੀ ਸਰਕਾਰੀ ਅਦਾਰੇ ਜਿਹੜੇ ਉਹਨਾਂ ਨੂੰ ਲਗਾਤਾਰ ਪ੍ਰਾਈਵੇਟ ਕੀਤਾ ਜਾ ਰਿਹਾ, ਤੇ ਤੁਹਾਨੂੰ ਲੱਗਦਾ ਵੀ ਹੋਰ ਜਿਹੜੇ ਸਰਕਾਰੀ ਮੁਲਾਜ਼ਮ ਹੈ ਉਹਨਾਂ ਨੂੰ ਨਾਲ ਅੱਗੇ ਵੱਧ ਕੇ ਆਉਣਾ ਚਾਹੀਦਾ?
ਬਿਲਕੁਲ ਜੀ, ਜਿੰਨੇ ਵੀ ਸਰਕਾਰੀ ਮੁਲਾਜ਼ਮ ਨੇ ਉਹ ਲਗਾਤਾਰ ਲੱਗੇ ਹੋਏ ਨੇ, ਜਿਵੇਂ ਬਿਜਲੀ ਬੋਰਡ ਦੇ ਵਿੱਚੋਂ ਵੀ ਲੱਗੇ ਹੋਏ ਨੇ, ਪੀ ਆਰ ਟੀ ਸੀ ਮਹਿਕਮਿਆਂ ਦੇ ਵਿੱਚੋਂ ਵੀ ਲੱਗੇ ਹੋਏ ਨੇ। ਇੱਥੇ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹਾਂਗਾ ਵੀ ਜਿਵੇਂ ਪੀ ਆਰ ਟੀ ਸੀ ਵੀ ਜਿਵੇਂ ਪਹਿਲਾਂ ਪੰਜਾਬ ਰੋਡਵੇਜ ਬੱਸਾਂ ਹੁੰਦੀਆਂ ਸੀ ਤਾਂ ਉਹ ਬਿਲਕੁਲ ਖਤਮ ਹੋ ਚੁੱਕੀਆਂ। ਉਹ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਨੇ ਖਤਮ ਕੀਤੀਆਂ। ਜਿਹੜੇ ਲੀਡਰ ਨੇਗੇ, ਜਿਹੜੇ ਵੋਟਾਂ ਦੇ ਵਿੱਚ ਉੱਠਦੇ ਨੇਗੇ, ਤਾਂ ਉਹਨਾਂ ਲੀਡਰਾਂ ਦੀਆਂ ਆਪਦੀਆਂ ਬੱਸਾਂ ਨੇ, ਜਿਵੇਂ ਆਪਣੇ ਪੰਜਾਬ ਦੇ ਵਿੱਚ ਗਰੀਨ ਹੈਗੀ ਤੇ ਹੋਰ ਲਿਬੜਾ ਹੈਗੀ, ਇਹ ਸਾਰੇ ਵੱਡੇ ਕਾਰਪੋਰੇਟ ਘਰਾਣਿਆਂ ਦੀਆਂ ਹੀ ਬੱਸਾਂ ਹੈਗੀਆਂ। ਐਂ ਉਹਨਾਂ ਨੇ ਵੱਖ-ਵੱਖ ਢੰਗ ਦੇ ਨਾਲ ਵੀ ਜਿਹੜਾ ਤਾਂ ਪੰਜਾਬ ਰੋਡਵੇਜ ਖਤਮ ਕੀਤਾ ਗਾ ਤੇ ਬਿਜਲੀ ਬੋਰਡ ਵੀ ਐਂ ਪਲੈਨਿੰਗ ਤਹਿਤ ਖਤਮ ਕੀਤਾ ਤੇ ਸਕੂਲਾਂ ਦੇ ਵਾਲੇ ਪਾਸੇ ਨੂੰ ਵੀ ਉਹ ਤੁਰੇ ਹੋਏ ਨੇਗੇ। ਤਾਂ ਲਗਾਤਾਰ ਜਿਹੜੇ ਛੋਟੇ ਮੁਲਾਜ਼ਮ ਆ ਉਹ ਇਹਨਾਂ ਸੰਘਰਸ਼ਾਂ ਦੇ ਵਿੱਚ ਕੁੱਦੇ ਹੋਏ ਨੇਗੇ, ਚੱਲੇ ਹੋਏ ਨੇ। ਦਿੱਲੀ ਦੇ ਵਿੱਚ ਵੀ ਵੱਖ-ਵੱਖ ਵੱਡੇ ਵੱਡੇ ਜਾਣੀ ਟੋਲੀਆਂ ਬਣਾ ਕੇ ਮੁਲਾਜ਼ਮ ਉੱਥੇ ਜਾ ਰਹੇ ਨੇ ਤੇ ਸੰਘਰਸ਼ ਦੇ ਵਿੱਚ, ਇਸ ਕਿਸਾਨੀ ਸੰਘਰਸ਼ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਚੱਲੇ ਹੋਏ।
ਜਿਵੇਂ ਕਿ ਆਪਾਂ ਪੰਜਾਬ ਨਾਲ ਸੰਬੰਧ ਰੱਖਦੇ ਹਾਂ, ਤੇ ਤੁਸੀਂ ਅ, ਕੈਪਟਨ ਸਾਹਿਬ ਜਾਂ ਬਾਦਲ ਸਾਹਿਬ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ?
ਜਿਹੜੇ ਇਹ ਕੈਪਟਨ ਸਰਕਾਰ ਹੈ ਜਾਂ ਬਾਦਲ ਸਰਕਾਰ ਹੈ, ਜਾਂ ਮੈਂ ਇੱਥੋਂ ਤੱਕ ਐਂ ਕਹਿ ਸਕਦਾ ਵੀ ਜਿਹੜੀ ਆਪ ਵੀ ਹੈ, ਇਹ ਸਾਰੇ ਇੱਕ ਇੱਕੋ ਥਾਲੀ ਦੇ ਚੱਟੇ ਵੱਟੇ ਹੈਗੇ। ਇਹ ਲੋਕਾਂ ਨੂੰ ਭਰਮ ਭੁਲੇਖੇ ਪਾਏ ਹੋਏ ਨੇਗੇ ਵੀ ਵੀ ਇਹ ਵੱਖਰੇ ਵੱਖਰੇ ਨੇ ਜਾਂ ਲੋਕਾਂ ਦੇ ਹਿਤੈਸ਼ੀ ਨੇ। ਕੋਈ ਵੀ ਲੋਕਾਂ ਦਾ ਹਿਤੈਸ਼ੀ ਨਹੀਂ। ਜਦੋਂ ਵੀ ਕੋਈ ਇਸ ਕੁਰਸੀ ਤੇ ਬੈਠ ਆ ਜਾਂਦਾ ਤਾਂ ਉਹ ਆਮ ਲੋਕਾਂ ਦੇ ਦੀ ਗੱਲ ਨਹੀਂ ਕਰਦਾ ਹੈਗਾ। ਉਦੋਂ ਇਹਨਾਂ ਦੀਆਂ ਜੋਟੀਆਂ ਜਿਹੜੀਆਂ ਕਾਰਪੋਰੇਟ ਘਰਾਣਿਆਂ ਨਾਲ ਵੋਟਾਂ ਦੇ ਦੌਰਾਨ ਹੀ ਵੱਡੇ ਵੱਡੇ ਗੱਫੇ ਲਏ ਹੁੰਦੇ ਆ ਇਹਨਾਂ ਨੇ, ਤਾਂ ਫਿਰ ਉਹ ਇਹਨਾਂ ਤੋਂ ਕੋਈ ਵੀ ਜਿਹੜਾ ਫੈਸਲਾ ਐ ਕਹਿ ਕੇ ਨਹੀਂ ਕਰਵਾਉਂਦੇ। ਫਿਰ ਇਹਨਾਂ ਨੂੰ ਆਪਦੀ ਗੋਦੀ ਦੇ ਵਿੱਚ ਬਿਠਾ ਕੇ, ਆਪਦੇ ਹੱਥ ਦੇ ਨਾਲ ਲਿਖਾ ਕੇ ਫੈਸਲੇ ਕਰਾਉਂਦੇ ਆ। ਜਿਹੜੇ ਲੋਕ ਮਾਰੂ ਨੀਤੀਆਂ ਹੁੰਦੀਆਂ ਹੈਗੀਆਂ ਤਾਂ ਉਹਨਾਂ ਨੂੰ ਇਹਨਾਂ ਦਾ ਦਰਦ ਨਹੀਂ ਅਸਲ ਦੇ ਵਿੱਚ। ਉਹ ਜਿਹੜੇ ਜਿੰਨਾ ਵੀ ਤਾਣਾ ਬਾਣਾ ਇਹ ਵੱਡੇ ਕਾਰਪੋਰੇਟ ਘਰਾਣਿਆਂ ਦਾ, ਤਾਂ ਇਹ ਜਿਹੜੀ ਸਰਕਾਰਾਂ ਇਹਨਾਂ ਇਹ ਇਕਜੁੱਟ ਨੇ ਉਹਨਾਂ ਦੇ ਨਾਲ ਤੇ ਇਹਨਾਂ ਤੋਂ ਵੱਖ ਨੇਗੇ ਜਿਹੜੇ, ਤਾਂ ਉਹ ਤਾਂ ਇੱਕ ਆਮ ਲੋਕ ਨੇ, ਅਸੀਂ ਲੋਕ ਆਂਗੇ।
ਇਸ ਤੋਂ ਅਗਲਾ ਹੁਣ ਤੁਹਾਡਾ ਕੀ ਪ੍ਰੋਗਰਾਮ ਹੈ ਹੁਣ?
ਅਗਲਾ ਪ੍ਰੋਗਰਾਮ ਜਿਵੇਂ ਵੀ ਕਿਸਾਨ ਜਥੇਬੰਦੀ ਸਾਨੂੰ ਪ੍ਰੋਗਰਾਮ ਦੇਊਗੀ, ਅਸੀਂ ਉਸ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਜਿੱਥੋਂ ਦਾ ਵੀ ਪ੍ਰੋਗਰਾਮ ਹੋਊ ਲਗਾਤਾਰ ਅਸੀਂ ਚੱਲਾਂਗੇ।
ਇਹ ਸੀਗੇ ਜੀ ਸਕੂਲ ਦੇ ਜਿਹੜੇ ਸਰਕਾਰੀ ਸਕੂਲ ਦੇ ਅ, ਅਧਿਆਪਕ, ਤੇ ਤੁਸੀਂ ਦੇਖ ਸਕਦੇ ਹੋ ਪਿੱਛੇ ਸਾਡੇ ਨਾਲ ਕਾਫੀ ਮਾਤਰਾ 'ਚ ਜਿਹੜੀਆਂ ਬੀਬੀਆਂ ਉਹ ਵੀ ਹਾਜ਼ਰ ਹੈ, ਤੇ ਜਿਹੜੇ ਸਾਡੇ ਭਰਾ ਹੈ ਬਜ਼ੁਰਗ ਉਹ ਵੀ ਕਾਫੀ ਜਿਹੜੇ ਹੈਗੇ ਆ ਇਸ ਸ਼ਰਧਾਂਜਲੀ ਜਿਹੜਾ ਦੇਣ ਵਾਸਤੇ ਕਿਸਾਨਾਂ ਨੂੰ ਪਹੁੰਚੇ ਆ। ਤੇ ਮੈਂ ਸਰਕਾਰ ਨੂੰ ਅਪੀਲ ਕਰਦਾ ਵੀ ਜਿਹੜੀ ਇਹ ਕਿਸਾਨਾਂ ਦੀ ਆਵਾਜ਼ ਹੈ ਉਸ ਨੂੰ ਸੁਣਿਆ ਜਾਵੇ, ਉਸ ਦੇ ਦਰਦ ਨੂੰ ਸਮਝਿਆ ਜਾਵੇ। ਮੈਂ ਅਕਾਲ ਨਿਊਜ਼ ਟੀਵੀ ਤੋਂ ਸਤਨਾਮ ਸਿੰਘ, ਕੈਮਰਾਮੈਨ ਜਗਤਾਰ ਸਿੰਘ, ਧੰਨਵਾਦ।